ਚੱਲਿਆ ਦਿਲਾ ਚੱਲਿਆ ਨਾ ਰੋ, ਚੱਲਿਆ ਦਿਲਾ ਚੱਲਿਆ ਨਾ ਰੋ, ਉਹਨਾਂ ਬਦਲੇ ਰੋਣਾ ਚੰਗਾ ਨੀ, ਉਹਨਾਂ ਬਦਲੇ ਰੋਣਾ ਚੰਗਾ ਨੀ, ਜਿਹੜੇ ਗਏ ਕਿਸੇ ਦੇ ਹੋ। ਚੱਲਿਆ ਦਿਲ ਚੱਲਿਆ ਨਾ ਰੋ, ਚੱਲਿਆ ਦਿਲ ਚੱਲਿਆ ਨਾ ਰੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗਾਇਕ Lehmber hussainpuri ਤੇ ਮੈਂ ਅੱਜ ਆਫਿਸ ਰਿਆਜ਼ ਕਰ ਰਿਹਾ ਸੀ ਤੇ ਮੇਰੇ ਬਹੁਤ ਅੱਛੇ ਦੋਸਤ ਤੇ ਛੋਟੇ ਭਰਾ ਜਿਹੜੇ ਕਾਮੇਡੀ ਦੇ ਬਾਦਸ਼ਾਹ ਨੇ chacha bishna ਜੀ, ਜਿਨ੍ਹਾਂ ਦੇ ਤੁਸੀਂ ਕਮੇਡੀ ਦੀਆਂ ਜਿੰਨੀਆਂ ਵੀ ਅਫਸੋਸ ਦੀਆਂ ਵੀਡੀਓ ਆਈਆਂ ਤੁਸੀਂ ਉਹਨਾਂ ਨੂੰ ਬੜਾ ਪਸੰਦ ਕੀਤਾ। ਤੇ ਮੇਰੇ ਵੱਲੋਂ ਅਰਦਾਸ ਹੈ, ਇਹ ਮੇਰਾ ਗੋਲਡੀ ਵੀਰ ਹੈ, ਇਹ chacha bishna ਜਿਹਨੂੰ ਤੁਸੀਂ ਜਾਣਦੇ ਹੋ, ਤੇ ਇਹ ਗੋਰਾ ਮੇਰਾ ਵੀਰ ਹੈ ਤੇ ਗੱਬਰ ਸਾਡਾ ਸਾਹਮਣੇ ਆ ਫਿਲਮ ਬਣਾ ਰਿਹਾ, ਤੇ ਇਹ ਤਿੰਨੇ ਹੀ ਵੀਰ ਹੈ, ਇਹਨਾਂ ਲਈ ਮੈਂ ਅਰਦਾਸ ਕਰਦਾ ਕਿ ਇਹ ਤਰੱਕੀਆਂ ਕਰਨ ਤੇ ਆਪਸ ਵਿੱਚ ਇਤਫਾਕ ਬਣਿਆ ਰਹੇ ਇਹਨਾਂ ਦਾ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਇਹਨਾਂ ਨੂੰ ਆਸ਼ੀਰਵਾਦ ਦੇਣਾ।